ਥਾਂ ਥਾਂ ਤੇ ਏਡੇ ਏਡੇ ਗੱਡੇ ਬਣੇ ਹੋਏ ਨੇ ਜੀ, ਤੇ ਪਤਾ ਹੀ ਨਹੀਂ ਲੱਗਦਾ ਕਈ ਵਾਰੀ ਵੀ ਕਦ ਜਿਵੇਂ ਲਾਈਟਾਂ ਪੈਂਦੀਆਂ ਨੇ ਰਾਤ ਨੂੰ, ਪਤਾ ਹੀ ਨਹੀਂ ਲੱਗਦਾ ਵੀ ਕਦ ਟੋਏ ਦੇ ਵਿੱਚ ਗਿਰ ਗਿਆ, ਕਈ ਵਾਰ ਤਾਂ ਹੱਥ ਵੀ ਛੁੱਟ ਜਾਂਦਾ ਜੀ।
ਲੁੱਕ ਪੈ ਗਈ ਜੀ, ਹੁਣ ਅੱਧੇ ਖੱਡੇ ਬੰਦ ਹੋ ਗਏ, ਜਿਹੜੇ ਅੱਧੇ ਖੱਡੇ ਪੈਂਡਿੰਗ ਨੇ ਐਕਸੀਡੈਂਟ ਦੇ ਚਾਂਸ ਤਾਂ ਅੱਜ ਵੀ ਉਨੇ ਹੀ ਨੇ। ਫਿਰ
ਠੇਕੇਦਾਰ ਨੂੰ ਕਹਿ ਕੇ ਨਾ ਜੀ ਕੁਝ ਖੱਡੇ ਭਰਵਾਏ ਸੀ, ਪਰ ਹਜੇ ਵੀ ਕੁਝ ਰਹਿ ਗਏ ਸੀ।
ਸੀਐਮ ਸਾਹਿਬ ਦੀ ਸਰਕਾਰ ਦੇ ਵਿੱਚ ਆਪਾਂ ਪੂਰਾ ਕੰਮ ਇਮਾਨਦਾਰੀ ਦੇ ਨਾਲ, ਵਧੀਆ ਤਰੀਕੇ ਨਾਲ ਇਹਨੂੰ ਇੰਸ਼ੋਰ ਕਰਾਂਗੇ ਵੀ ਹੋਏਗਾ।
ਕਈ ਵਾਰੀ ਉਰੇ ਜਦੋਂ ਕੋਈ ਬੰਦਾ ਕੋਈ ਤੇਜ਼ ਹੁੰਦਾ ਆ ਜਾਂ ਕਿਸੇ ਨੂੰ ਕਾਹਲੀ ਹੁੰਦੀ ਆ, ਉਹ ਜਦੋਂ ਲੰਘਦਾ ਆ ਬਹੁਤ ਮੋਟਰਸਾਈਕਲ ਗਿਰਦੇ ਨੇ, ਅਸੀਂ ਦੇਖੇ ਨੇ ਬਹੁਤ ਟੁੱਟਦੇ ਹੋਏ ਲਾਏ ਵੀ ਇੱਥੇ।
ਤੇ ਜਿਹੜਾ ਬੰਦਾ ਧੁੰਦ ਚ ਆਉਂਦੇ ਦਾ ਐਕਸੀਡੈਂਟ ਹੋਣਾ, ਇਸ ਗੱਲ ਕਰਕੇ ਤੁਸੀਂ ਦੇਖ ਲਓ ਕਿੰਨੀ ਜ਼ਿਆਦਾ ਇਹ ਇੱਕ ਸੰਕਟ ਦਾ ਕਾਰਨ ਬਣ ਸਕਦਾ।
ਮੇਰੇ ਹਿਸਾਬ ਨਾਲ ਤਾਂ ਜੀ ਇਹ ਇਕੱਲੀ ਮਹਿਕਮੇ ਤੇ ਅਫਸਰਾਂ ਦੀ ਲਾਪਰਵਾਹੀ ਹੈ, ਜਿਹੜਾ ਇਹ ਸੜਕਾਂ ਦਾ ਕੰਮ ਸਰਕਾਰ ਵੱਲੋਂ ਪਾਸ ਹੋਣ ਤੋਂ ਬਾਵਜੂਦ ਵੀ ਨਹੀਂ ਇਹ ਹੋ ਸਕਦਾ।
ਨਾਭਾ, ਭਵਾਨੀਗੜ੍ਹ, ਗੋਬਿੰਦਗੜ੍ਹ ਪੰਜ ਹਲਕਿਆਂ ਨੂੰ ਆਪਸ ਦੇ ਵਿੱਚ ਜੋੜਨ ਵਾਲੀ ਸੜਕ ਦੀ ਹਾਲਤ ਬਣੀ ਹੋਈ ਹੈ ਤਰਸਯੋਗ। ਭਾਵੇਂ ਕਿ ਪੀ ਡਬਲਿਊ ਡੀ ਵਿਭਾਗ ਵੱਲੋਂ ਠੇਕੇਦਾਰਾਂ ਤੋਂ ਸੜਕ ਤੇ ਪਏ ਖੱਡੇ ਭਰਨ ਦੇ ਲਈ ਕੁਝ ਦਿਨ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਠੇਕੇਦਾਰਾਂ ਵੱਲੋਂ ਭਵਾਨੀਗੜ੍ਹ ਤੋਂ ਲੈ ਕੇ ਗੋਬਿੰਦਗੜ੍ਹ ਤੱਕ ਸੜਕ ਤੇ ਅੱਧੇ ਖੱਡੇ ਤਾਂ ਭਰ ਦਿੱਤੇ ਗਏ ਨੇ, ਪਰ ਅੱਧੇ ਖੱਡੇ ਰੱਬ ਆਸਰੇ ਹੀ ਛੱਡ ਦਿੱਤੇ ਗਏ। ਜੀ ਹਾਂ, ਹੁਣ ਆਲਮ ਇਹ ਹੈ ਕਿ ਸੰਘਣੀ ਧੁੰਦ ਚੱਲਦਿਆਂ ਵਹੀਕਲ ਖੱਡਿਆਂ ਦੇ ਵਿੱਚ ਡਿੱਗ ਰਹੇ ਨੇ, ਕਈ ਲੋਕ ਜ਼ਖਮੀ ਹੋ ਰਹੇ ਨੇ ਇਹਨਾਂ ਸੜਕਾਂ ਕਾਰਨ, ਜਿਨ੍ਹਾਂ ਦੀ ਮੁਰੰਮਤ ਨਾ ਤਾਂ ਚੰਗੀ ਤਰ੍ਹਾਂ ਕਰਵਾਈ ਗਈ ਹੈ, ਪਰ ਸਰਕਾਰ ਵੱਲੋਂ ਕੰਮ ਸ਼ੁਰੂ ਕੀਤੇ ਹੋਏ ਨੇ, ਅੱਧ ਵਿਚਾਲੇ ਲਟਕਾਏ ਹੋਏ ਨੇ।
ਭਵਾਨੀਗੜ੍ਹ ਤੋਂ ਜਿਹੜੀ ਗੋਬਿੰਦਗੜ੍ਹ ਤੱਕ ਰੋਡ ਹੈ ਜੀ, ਇਹਦਾ ਹੁਣ ਕਿੰਨੇ ਟਾਈਮ ਤੋਂ ਪਿੱਛੇ ਜੇ ਬੁਰਾ ਹਾਲ ਚੱਲ ਰਿਹਾ ਸੀਗਾ। ਪਿੱਛੇ ਜੇ ਸੁਣਿਆ ਸੀ ਵੀ ਸਰਕਾਰ ਨੇ ਬਿਆਲੀ ਕਰੋੜ ਰੁਪਇਆ ਇਹਦੇ ਲਈ ਅਲਾਟ ਕੀਤਾ ਹੈਗਾ ਵੀ ਸਰ ਜਿਹੜੀ ਸੜਕ ਹੈ ਉਹ ਪੂਰੀ ਤਰ੍ਹਾਂ ਨਵੀਂ ਬਣਨੀ ਸੀ, ਪਰ ਹੁਣ ਮੈਂ ਕੱਲ੍ਹ ਵੀ ਦੇਖ ਕੇ ਆਇਆ ਜੀ, ਉੱਥੇ ਸੜਕ ਦੇ ਖੱਡੇ ਨਾ ਤਾਂ ਪੂਰੇ ਖੱਡੇ ਭਰੇ ਗਏ ਨੇ ਹਜੇ ਤੱਕ, ਵੱਡੇ ਖੱਡੇ ਵਿੱਚ ਹੈਗੇ ਨੇ, ਧੁੰਦ ਹੋ ਜਾਂਦੀ ਹੈ, ਸੜਕ ਨਹੀਂ ਦਿਖਦੀ, ਕਿਉਂ ਵਾਈਟ ਲਾਈਨ ਨਹੀਂ ਹੈ, ਨਾ ਗੱਭੇ ਪਾਰਟੀਸ਼ਨ ਹੈ ਕੋਈ ਉਹਦੇ, ਇਸ ਕਰਕੇ ਸੜਕ ਦਾ ਅੱਜ ਬਹੁਤ ਜ਼ਿਆਦਾ ਬੁਰਾ ਹਾਲ ਹੈ। ਜੇ ਤੁਸੀਂ ਕਹੋ ਵੀ ਐਕਸੀਡੈਂਟ ਨਹੀਂ ਹੁੰਦੇ ਤਾਂ ਐਕਸੀਡੈਂਟ ਅੱਜ ਵੀ ਹੋ ਹੀ ਰਹੇ ਨੇ ਉੱਥੇ।
ਜਿਹੜੀ ਲੁੱਕ ਪਾਈ ਸੀ ਬੀਤੇ ਦਿਨ, ਉਹਦਾ ਕੀ ਰਿਜ਼ਲਟ ਨਿਕਲਿਆ?
ਲੁੱਕ ਪੈ ਗਈ ਜੀ, ਹੁਣ ਅੱਧੇ ਖੱਡੇ ਬੰਦ ਹੋ ਗਏ, ਜਿਹੜੇ ਅੱਧੇ ਖੱਡੇ ਪੈਂਡਿੰਗ ਨੇ ਐਕਸੀਡੈਂਟ ਦੇ ਚਾਂਸ ਤਾਂ ਅੱਜ ਵੀ ਉਨੇ ਹੀ ਨੇ। ਫਿਰ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ ਹੈਗਾ। ਇਹ ਤਾਂ ਸੜਕ ਦਾ ਕੰਮ ਮੁਕੰਮਲ ਤੌਰ ਤੇ ਹੋ ਜਾਣਾ ਚਾਹੀਦਾ ਸੀਗਾ, ਜਦੋਂ ਸਰਕਾਰ ਨੇ ਅਲਾਟ ਕਰਤਾ ਸਾਰਾ ਕੁਝ, ਤਾਂ ਮਹਿਕਮੇ ਨੂੰ ਦੇਖਣਾ ਚਾਹੀਦਾ ਹੈ।
ਕਿਹਦੀ ਲਾਪਰਵਾਹੀ ਮੰਨਦੇ ਹੋ?
ਮੇਰੇ ਹਿਸਾਬ ਨਾਲ ਤਾਂ ਜੀ ਇਹ ਇਕੱਲੀ ਮਹਿਕਮੇ ਤੇ ਅਫਸਰਾਂ ਦੀ ਲਾਪਰਵਾਹੀ ਹੈ, ਜਿਹੜਾ ਇਹ ਸੜਕਾਂ ਦਾ ਕੰਮ ਸਰਕਾਰ ਵੱਲੋਂ ਪਾਸ ਹੋਣ ਤੋਂ ਬਾਵਜੂਦ ਵੀ ਨਹੀਂ ਇਹ ਹੋ ਸਕਦਾ।
ਅਧੂਰੇ ਖੱਡੇ ਛੱਡਣ ਦਾ ਕੀ ਮੰਨਦੇ ਹੋ ਕਾਰਨ?
ਮੇਰੇ ਹਿਸਾਬ ਨਾਲ ਤਾਂ ਜੀ ਇਹ ਮਤਲਬ ਇਹ ਲਗਾ ਲਓ ਵੀ ਪੈਚ ਵਰਕ ਜਿਹੜਾ ਕੀਤਾ ਗਿਆ ਵੀ ਇਹ ਖਾਨਾ ਪੂਰਤੀ ਕੀਤੀ ਗਈ ਹੈ।
ਆ ਵੀ ਟੁੱਟੀ ਪਈ ਹੈ, ਨਾ ਸੀਜ਼ਨ ਟਾਈਮ ਇਹਨਾਂ ਨੇ ਕੁਝ ਕਰਿਆ ਨਾ ਹੁਣ ਹੁਣ ਕਰ ਰਹੇ ਨੇ।
ਬਹੁਤ ਮੁਸ਼ਕਲ ਆ।
ਬਹੁਤ ਮੁਸ਼ ਜ਼ਿਆਦਾ ਮੁਸ਼ਕਲ ਹੈ ਵੀਰੇ।
ਕਿੰਨੇ ਕੁ ਟੋਏ ਨੇ?
ਬਹੁਤ ਜ਼ਿਆਦਾ ਨੇ।
ਕਿੰਨੇ ਕੁ ਲੋਕਾਂ ਨੇ ਮੌਤਾਂ ਹੋ ਚੁੱਕੀਆਂ ਨੇ?
ਬਹੁਤ ਹੋ ਚੁੱਕੇ ਨੇ ਵੀਰੇ।
ਰੋਡ ਦੇ ਜੀ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਜੀ। ਤੁਹਾਡੇ ਸਾਹਮਣੇ ਦੇਖੋ, ਥਾਂ ਥਾਂ ਤੇ ਏਡੇ ਏਡੇ ਗੱਡੇ ਬਣੇ ਹੋਏ ਨੇ ਜੀ, ਤੇ ਪਤਾ ਹੀ ਨਹੀਂ ਲੱਗਦਾ ਕਈ ਵਾਰੀ ਵੀ ਕਦ ਜਿਵੇਂ ਲਾਈਟਾਂ ਪੈਂਦੀਆਂ ਨੇ ਰਾਤ ਨੂੰ, ਪਤਾ ਹੀ ਨਹੀਂ ਲੱਗਦਾ ਵੀ ਕਦ ਟੋਏ ਦੇ ਵਿੱਚ ਗਿਰ ਗਿਆ। ਕਈ ਵਾਰ ਤਾਂ ਹੱਥ ਵੀ ਛੁੱਟ ਜਾਂਦਾ ਜੀ। ਬਹੁਤ ਜ਼ਿਆਦਾ ਉਹ ਆ ਜੀ, ਕਿਸੇ ਦੇ ਵਿੱਚ ਲੱਗਣ ਦਾ ਡਰ ਆ ਜੀ। ਇਹਦੇ ਕਰਕੇ ਬਹੁਤ ਬਚਾ ਕੇ ਚੱਲਣਾ ਪੈਂਦਾ। ਜਿਹੜੀ ਹੁਣ ਸਾਈਡ ਤੇ ਅਸੀਂ ਆ ਰਹੇ ਹਾਂ ਜੀ, ਉਹ ਸਾਈਡ ਤੇ ਤਾਂ ਸਮਝ ਲਓ ਜੀ ਟੋਇਆਂ ਨੂੰ ਬਚਾਉਂਦੇ ਬਚਾਉਂਦੇ ਦੂਏ ਗੱਡੀਆਂ ਵਾਲੇ ਉੱਪਰ ਨੂੰ ਆ ਜਾਂਦੇ ਨੇ ਜੀ। ਹਾਂ ਜੀ, ਸਮਾਂ ਤੋਂ ਸਾਨੂੰ ਤਾਂ ਹੋਰ ਇੱਧਰ ਟੋਇਆਂ ਦੀ ਬਜਾਏ ਹੋਰ ਕੱਚੇ 'ਚ ਉਤਰਨਾ ਪੈਂਦਾ ਜੀ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ ਇਹਦੇ।
ਜਦੋਂ ਵੀ ਕੋਈ ਮੋਟਰਸਾਈਕਲ ਲੰਘਦਾ ਆ ਤਾਂ ਦੈੜ ਦੇਣੇ ਵੱਜਦਾ ਹੈ ਵਿੱਚ। ਇਹਦੇ ਨਾਲ ਰਾਤ ਨੂੰ ਵੀ ਐਕਸੀਡੈਂਟ ਹੋਣ ਦੇ ਬਹੁਤ ਚਾਂਸ ਰਹਿੰਦੇ ਨੇ। ਕਈ ਵਾਰੀ ਉਰੇ ਜਦੋਂ ਕੋਈ ਬੰਦਾ ਕੋਈ ਤੇਜ਼ ਹੁੰਦਾ ਆ ਜਾਂ ਕਿਸੇ ਨੂੰ ਕਾਹਲੀ ਹੁੰਦੀ ਆ, ਉਹ ਜਦੋਂ ਲੰਘਦਾ ਆ ਬਹੁਤ ਮੋਟਰਸਾਈਕਲ ਗਿਰਦੇ ਨੇ। ਅਸੀਂ ਦੇਖੇ ਨੇ ਬਹੁਤ ਟੁੱਟਦੇ ਹੋਏ ਲਾਈਵ ਵੀ ਇੱਥੇ, ਕਈ ਗੱਡੀਆਂ ਦੇ ਥੱਲੋਂ ਟੁੱਟ ਜਾਂਦੇ ਨੇ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹ ਰੋਡ।
ਇੱਥੋਂ ਦੀ ਅਕਸਰ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਤਾਂ ਜਿਹੜਾ ਹੈ ਦੇਖਦਾ ਵੀ ਕਾਫੀ ਖੱਡੇ ਸੀ। ਐਕਸ਼ਨ ਸਾਹਿਬ ਨੇ ਜਿਹੜੇ ਠੇਕੇਦਾਰ ਨੂੰ ਕਹਿ ਕੇ ਨਾ ਜੀ ਕੁਝ ਖੱਡੇ ਭਰਵਾਏ ਸੀ, ਪਰ ਹਜੇ ਵੀ ਕੁਝ ਰਹਿ ਗਏ ਸੀਗੇ, ਤੇ ਮੈਨੂੰ ਲੱਗਿਆ ਵੀ ਪੀ ਡਬਲਯੂ ਡੀ ਮਹਿਕਮੇ ਦੇ ਜਿਹੜੇ ਐਕਸ਼ਨ ਸਾਹਿਬ ਨੇ, ਹੋਰ ਮੁਲਾਜ਼ਮ ਹੈ, ਉਹਨਾਂ ਨੂੰ ਇੱਕ ਵਾਰੀ ਮੈਂ ਦਿਖਾ ਦੇਵਾਂ, ਤਾਂ ਜੋ ਦੇਖੋ ਸਰਦੀ ਤਾਂ ਆ ਗਈ ਹੈਗੀ ਆ, ਲੋਕ ਕਈ ਵਾਰੀ ਨਹੀਂ ਉਹਨਾਂ ਕੰਮ ਕਰਦੀ, ਫਿਰ ਵੀ ਸਾਡੇ ਸਾਡੇ ਵੱਲੋਂ ਕੋਸ਼ਿਸ਼ ਇਹ ਹੋਊਗੀ ਵੀ ਇਹ ਜਿੰਨਾ ਵੀ ਪੈਚ ਵਰਕ ਹੋ ਜਾਵੇ ਸਰਦੀ ਤੋਂ ਪਹਿਲਾਂ ਪਹਿਲਾਂ, ਠੰਡ ਤਾਂ ਹੋ ਗਈ ਹੈ, ਤਾਂ ਜੋ ਜਿਹੜੇ ਲੋਕ ਹੈਗੇ ਐਕਸੀ ਐਕਸੀਡੈਂਟਾਂ ਤੋਂ ਬਚ ਸਕਣ। ਟੈਂਡਰ ਹੋਇਆ ਹੋਇਆ ਜੀ, ਤੇ ਕਿਉਂਕਿ ਸਰਦੀ ਦੇ ਵਿੱਚ ਜਿਹੜੀ ਹੈ ਲੁੱਕ ਪਾਉਣੀ, ਉਹ ਬਾਕੀ ਤਾਂ ਐਕਸ਼ਨ ਸਾਹਿਬ ਟੈਕਨੀਕਲ ਗੱਲ ਦੱਸ ਸਕਦੇ ਹੈਗੇ ਆ। ਤੇ ਜਿਹੜੇ ਖੱਡੇ ਜ਼ਰੂਰ ਭਰਵਾ ਦਾਂਗੇ ਜੀ ਜਿਹੜੇ ਰਹਿ ਗਏ ਨੇ। ਕਾਫੀ ਸਾਰੇ ਭਰ ਵੀ ਦਿੱਤੇ ਗਏ ਨੇ, ਬਟ ਕੁਝ ਰਹਿੰਦੇ ਨੇ ਤੇ ਐਕਸੀਡੈਂਟ ਦਾ ਕਾਰਨ ਬਣਦਾ। ਹੁਣ ਧੁੰਦਾਂ ਆ ਜਾਣੀਆਂ ਜੀ, ਤੇ ਤਾਂ ਕਰਕੇ ਮੈਂ ਤੇ ਐਕਸ਼ਨ ਸਾਹਿਬ ਅੱਜ ਖੁਦ ਆਏ ਸੀਗੇ ਵੀ ਅੱਛੀ ਤਰ੍ਹਾਂ ਦੇਖ ਲਈਏ ਤੇ ਉਹਨਾਂ ਦੇ ਮੁਲਾਜ਼ਮ ਨੂੰ ਸਮਝਾ ਦਈਏ ਤੇ ਸੰਬੰਧਿਤ ਠੇਕੇਦਾਰ ਤੋਂ ਹੀ ਪੈਚ ਵਰਕ ਕਰਵਾ ਲਿਆ ਜਾਵੇ ਜੀ।
ਤੁਹਾਡੀ ਗੱਡੀ ਦੀ ਰਫ਼ਤਾਰ ਫਿਰ ਸਲੋ ਹੁੰਦੀ ਹੈ ਇਸ ਰੋਡ ਤੇ?
ਸਾਰਿਆਂ ਦੀ ਹੁੰਦੀ ਹੈ ਜੀ, ਜਿੱਥੇ ਖੱਡੇ ਨੇ, ਮੇਰੇ ਇਕੱਲੇ ਦੀ ਨਹੀਂ ਹੁੰਦੀ। ਐਂਡ ਸਾਡਾ ਫਰਜ਼ ਬਣਦਾ ਹੈ ਜੀ ਵੀ ਅਸੀਂ ਜਿਹੜੀ ਲੋਕਾਂ ਦੀ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜਿਹੜੀ ਟੈਕਨੀਕੈਲਿਟੀ ਹੈਗੀ ਹੈ ਉਹ ਤਾਂ ਦੇਖੋ ਮਹਿਕਮਾ ਦੇਖੇਗਾ, ਲੇਕਿਨ ਜਿਹੜੇ ਖੱਡੇ ਨੇ ਉਹ ਭਰੇ ਜਾਣ ਤੇ ਜਿਹੜਾ ਸਹੀ ਰੁੱਤ ਆ ਜਾਏਗੀ ਉਦੋਂ ਫਿਰ ਸੜਕ ਵੀ ਬਣ ਜਾਏਗੀ ਜੀ। ਟੈਂਡਰ ਹੋ ਚੁੱਕਾ, ਕੰਮ ਜਿਹੜਾ ਹੈਗਾ ਖੱਡੇ ਭਰਨ ਦਾ ਤਾਂ ਪਹਿਲਾਂ ਕਰ ਲਈਏ ਨਾ ਜੀ ਸਰਦੀ ਆਉਣ ਤੋਂ ਪਹਿਲਾਂ।
ਇਹ ਸੜਕ ਦੀ ਜਿਹੜੀ ਲਾਸਟ ਸਰਫੇਸਿੰਗ ਸੀ ਦੋ ਹਜ਼ਾਰ ਸਤਾਰਾਂ ਚ ਹੋਈ ਹੋਈ ਸੀ, ਇਹ ਬੀਓਟੀ ਰੋਡ ਸੀਗੀ ਤੇ ਟੋਲ ਕੰਪਨੀ ਇਹ ਵਿੱਚ ਵਿਚਾਲੇ ਇਹ ਛੱਡ ਗਈ ਸੀ। ਮਹਿਕਮੇ ਦੇ ਨਾਲ ਇਹਦਾ ਚੱਲ ਰਿਹਾ ਹੈਗਾ, ਉਹਦੇ ਆਪਣਾ ਇਸ਼ੂ ਚੱਲ ਰਿਹਾ ਹੈਗਾ ਤੇ ਹੁਣ ਇਹਦਾ ਟੈਂਡਰ ਜਿਹੜਾ ਹੈਗਾ ਤੇਈ ਅਕਤੂਬਰ ਨੂੰ ਅਲਾਟ ਕੀਤਾ ਗਿਆ ਹੈਗਾ। ਤੇ ਮਾਨਯੋਗ ਭਗਵੰਤ ਮਾਨ ਸਰਕਾਰ ਜੀ, ਸੀਐਮ ਸਾਹਿਬ ਦੀ ਸਰਕਾਰ ਦੇ ਵਿੱਚ ਆਪਾਂ ਪੂਰਾ ਕੰਮ ਇਮਾਨਦਾਰੀ ਦੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਇਨਸ਼ੋਰ ਕਰਾਂਗੇ ਵੀ ਹੋਏਗਾ। ਇਹ ਹੁਣ ਠੰਡ ਦੇ ਮੱਦੇਨਜ਼ਰ ਮੈਕਸਿਮਮ ਪਚਵੰਜਾ ਕਿਲੋਮੀਟਰ ਦੀ ਸੜਕ ਹੈ ਜੀ। ਕੁਝ ਪੋਰਸ਼ਨ ਦੇ ਵਿੱਚ ਅਸੀਂ ਭਵਾਨੀਗੜ੍ਹ ਵੀ ਪੈਚਸ ਲਗਾਏ ਨੇ, ਕੁਝ ਪੋਰਸ਼ਨ 'ਚ ਅਸੀਂ ਗੋਬਿੰਦਗੜ੍ਹ ਵੀ ਪੈਚਸ ਲਗਾਏ ਨੇ, ਭਾਦਸੋਂ ਵਿੱਚ ਵੀ ਪੈਚਸ ਲਗਾਏ ਨੇ ਚਾਰ ਕਿਲੋਮੀਟਰ ਜਿਹੜੇ ਇਨੀਸ਼ੀਅਲ ਭਾਦਸੋਂ ਹਲਕੇ ਆਪਣੇ ਉਰੇ ਲੋਕਲ ਹਲਕੇ ਦੇ ਵਿੱਚ ਪੈਂਦੇ ਨੇ।